ਤੁਰਦਾ ਹਾਂ ਪਰ ਪੈਰ ਨਹੀਂ।
ਅੱਛਾ।
ਦੇਵਾਂ ਸਭ ਨੂੰ ਜਾਨ। ਦੋ ਲਫ਼ਜ਼ਾਂ ਦੀ ਚੀਜ਼ ਹਾਂ ਮੈਂ, ਬੁੱਝੋ ਮੇਰਾ ਨਾਮ।
ਤੁਰਦਾ ਹਾਂ ਪਰ ਪੈਰ ਨਹੀਂ, ਦੇਵਾਂ ਸਭ ਨੂੰ ਜਾਨ, ਦੋ ਲਫ਼ਜ਼ਾਂ ਦੀ ਚੀਜ਼ ਹਾਂ, ਬੁੱਝੋ ਮੇਰਾ ਨਾਮ।
ਜੀ।
ਜੋ ਬੁੱਝ ਸਕਦਾ ਹੈ, ਕਮੈਂਟ ਰਾਹੀਂ ਜਵਾਬ ਦਿਓ। ਮੈਂ ਹਿੰਟ ਲੈ ਕੇ ਬੁੱਝਣ ਦੀ ਕੋਸ਼ਿਸ਼ ਕਰਦਾ। ਚਲੋ ਪਹਿਲੇ ਸਮਝ ਵੀ ਲਈਏ, ਬਿਨਾਂ ਗੱਲ ਤੋਂ ਹਿੰਟ ਨਹੀਂ ਲਈਦੇ ਹੁੰਦੇ। ਠੀਕ ਹੈ, ਤੇ ਨੇਰੀ ਲਿਆ ਦਿਓ, ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਬਾਈ, ਜਿਹੜੇ ਬੁਝਾਰਤਾਂ ਨੂੰ ਪਿਆਰ ਕਰਦੇ ਨੇ।
ਹਾਂਜੀ।
ਖੈਰ, ਤੇ ਦੋ ਲਫ਼ਜ਼ ਨੇ, ਕੀ ਸੀਗਾ?
ਦੋ ਲਫ਼ਜ਼।
ਤੁਰਦਾ ਹਾਂ ਪਰ ਪੈਰ ਨਹੀਂ।
ਹਾਂ।
ਚੱਲਦਾ ਹੈ ਪਰ ਉਹਦੇ ਪੈਰ ਨਹੀਂ ਹੈਗੇ। ਦੇਵਾਂ ਸਭ ਨੂੰ ਜਾਨ।
ਜੀ।
ਸਾਰਿਆਂ ਨੂੰ ਜਾਨ ਦਿੰਦਾ ਹੈ, ਮਤਲਬ ਉਹਦੇ ਬਿਨਾਂ ਇਨਸਾਨ ਦੀ ਜ਼ਿੰਦਗੀ ਹੈ ਹੀ ਨਹੀਂ।
ਬਿਲਕੁਲ ਵੀ ਨਹੀਂ ਹੈਗੀ।
ਕੁਦਰਤ। ਹਨਾ, ਤੇ ਕੁਦਰਤੀ ਚੀਜ਼ ਹੋ ਗਈ ਫਿਰ ਤਾਂ।
ਬਿਲਕੁਲ।
ਹਨਾ, ਦੇਵਾਂ ਸਭ ਨੂੰ ਜਾਨ ਤੇ
ਦੋ ਲਫ਼ਜ਼ਾਂ ਦੀ ਚੀਜ਼ ਹਾਂ ਮੈਂ, ਬੁੱਝੋ ਮੇਰਾ ਨਾਮ।
ਬੁੱਝੋ ਮੇਰਾ ਨਾਮ। ਫਿਰ ਇਸ ਤੋਂ ਬਾਅਦ ਉਹਦਾ ਦੇਖੋ, ਦੋ ਲਫ਼ਜ਼ਾਂ ਦੀ ਇੱਕੋ ਚੀਜ਼ ਬਚਦੀ ਹੈ, ਵੈਸੇ ਤਾਂ ਕਈ ਬਚਦੀਆਂ ਲੇਕਿਨ ਇੱਕੋ ਬਚਦੀ ਹੈ, ਉਹ ਹੈ ਹਵਾ।
ਕਿਵੇਂ?
ਹਵਾ, ਜਿਹੜੀ ਹਵਾ ਚੱਲ ਰਹੀ ਹੈ, ਹਨਾ, ਇਹ ਹਵਾ ਅਗਰ ਬੰਦ ਹੋ ਜੇ ਤਾਂ ਸਾਹ ਹੀ ਨਹੀਂ ਆਣਾ।
ਪੁਆਇੰਟ ਤਾਂ ਹੈ।
ਹੈਂ?
ਹਾਂਜੀ।
ਔਰ ਵੈਸੇ ਪਾਣੀ ਵੀ ਬਣਦਾ, ਜੇ ਪਾਣੀ ਬੰਦ ਹੋ ਜੇ ਫਿਰ ਬੰਦਾ ਪੀਏਗਾ ਕੀ? ਬੰਦਾ ਉਹ ਵੀ ਖਤਮ ਹੋ ਜਾਏਗਾ।
ਹਵਾ ਨਾਲ ਥੋੜਾ ਜ਼ਿਆਦਾ ਜਲਦੀ ਔਖਾ ਹੁੰਦਾ, ਪਾਣੀ ਨਾਲ ਥੋੜਾ ਲੇਟ ਔਖਾ ਹੁੰਦਾ।
ਹਾਂ ਚਲੋ, ਮਤਲਬ ਉੱਥੋਂ ਵੀ ਹਵਾ ਬੰਦ ਹੋ ਜੇ ਨਾ ਤਾਂ ਬੁਰਾ ਹਾਲ ਹੋ ਜਾਂਦਾ ਹੈ। ਹੁਣ ਜਿਵੇਂ ਪੰਜਾਬ 'ਚ ਹਵਾ ਨਹੀਂ ਚੱਲਦੀ ਕਿਉਂਕਿ ਪੇੜ ਤਾਂ ਸਾਰੇ ਕੱਟਤੇ।
ਬਿਲਕੁਲ।
ਗਰਮੀ ਨਾਲ ਬੁਰਾ ਹਾਲ ਹੋਇਆ ਪਿਆ, ਕਿਉਂ? ਪੇੜ ਲਾਣੇ ਹੈ ਨਹੀਂ, ਕੱਟਣੇ ਪਹਿਲੇ ਆਪਾਂ।
ਕੱਟਣ ਤੇ ਜ਼ੋਰ ਲਾ ਰੱਖਿਆ ਬਸ, ਉਹਨਾਂ ਨੂੰ ਲਗਾਓ ਵੀ ਤਾਂ ਸਹੀ।
ਹਾਂ, ਸੋ ਪਿਆਰਿਓ, ਬੇਨਤੀ ਹੈ ਸਾਡੀ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ, ਵੱਧ ਤੋਂ ਵੱਧ ਪੇੜ ਲਗਾਓ ਜਿੰਨੇ ਲਗਾ ਸਕਦੇ ਹੋ। ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਹੈ ਨਾ, ਉਹ ਸੁਰੱਖਿਅਤ ਰਹੇਗੀ, ਵਰਨਾ ਆਉਣ ਵਾਲੀ ਪੀੜ੍ਹੀ ਬਹੁਤ ਔਖੀ ਹੋਣ ਵਾਲੀ ਹੈ ਅਗਰ ਐਂ ਆਪਾਂ ਪੇੜ ਕੱਟਦੇ ਰਹੇ ਤਾਂ। ਖੈਰ, ਅਗਲੀ ਬੁਝਾਰਤ।
ਸੋ ਆਪਣੀ ਅਗਲੀ ਬੁਝਾਰਤ ਹੈਗੀ ਆ ਜੀ, ਹੱਥ ਪੈਰ ਤੇ ਖੰਭ ਨਹੀਂ, ਅੱਗ ਹੈ ਉਸਦੀ ਮਾਤਾ, ਹਵਾ ਸਹਾਰੇ ਉੱਪਰ ਥੱਲੇ ਰੂੰ ਵਾਂਗੂ ਵਿਛ ਜਾਂਦਾ।
ਮਤਲਬ ਜੇ ਹੁਣ ਜਿੱਥੇ ਮੈਂ ਅੱਗ ਦੇਖਾਂ ਉੱਥੇ ਮੱਥਾ ਟੇਕ ਦਿਆ ਕਰਾਂ ਵੀ ਮਾਤਾ ਜੀ ਸਤਿ ਸ਼੍ਰੀ ਅਕਾਲ।
ਅਗਨੀ ਮਾਤਾ।
ਹੈਂ? ਨਹੀਂ, ਅਗਨੀ ਦੇਵ ਤੋਂ ਸੁਣਿਆ ਸੀ, ਅਗਨੀ ਮਾਤਾ।
ਨਹੀਂ, ਬਟ ਇਹਦੀ ਜਿਹੜੀ ਮਾਤਾ ਉਹ ਅੱਗ ਹੀ ਹੈ।
ਹੈਂ? ਖੈਰ ਸੁਣੋ, ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ ਹੈ, ਜਿਹਨੂੰ ਪਤਾ ਹੈ, ਜਵਾਬ ਦਿਓ ਕਮੈਂਟ ਰਾਹੀਂ। ਮੈਂ ਸੋਚਦਾ।
ਸੋਚੋ।
ਦੇਖੋ, ਪਹਿਲੀ ਵਾਲੀ ਬੁਝਾਰਤ 'ਤੇ ਮੈਂ ਹਿੰਟ ਨਹੀਂ ਦਿੱਤਾ, ਹੁਣ ਸੈਕਿੰਡ 'ਚ ਸੋਚਦਾ। ਤੁਸੀਂ ਕਹਿ ਰਹੇ ਹੋ ਕਿ ਕੀ ਸੀਗਾ?
ਹੱਥ ਪੈਰ ਤੇ ਖੰਭ ਨਹੀਂ।
ਨਾ ਹੱਥ ਹੈ, ਨਾ ਪੈਰ ਹੈ, ਨਾ ਖੰਭ ਹੈ। ਓਕੇ।
ਅੱਗ ਹੈ ਇਸ ਦੀ ਮਾਤਾ।
ਓਕੇ, ਉਹਦੀ ਮਾਤਾ ਅੱਗ ਹੈ, ਮਤਲਬ ਅੱਗ ਨਾਲ ਚੱਲਦੀ ਉਹ।
ਹਵਾ ਸਹਾਰੇ ਉੱਪਰ ਥੱਲੇ।
ਹਾਂ।
ਹਵਾ ਮਤਲਬ ਕਿ ਸਾਰੇ ਕਿਤੇ ਵਿਛ ਜਾਂਦਾ ਹੈਗਾ।
ਅੱਗ ਹੈ ਇਹਦੀ ਮਾਤਾ, ਅੱਗ ਹਵਾ ਸਹਾਰੇ ਉੱਤੇ ਥੱਲੇ। ਓ ਮੈਨੂੰ ਪਤਾ ਲੱਗ ਗਿਆ ਇਹਦਾ ਜਵਾਬ। ਉਹ ਆਪਾਂ ਜਾਂਦੇ ਨਹੀਂ ਮਨਾਲੀ ਸਾਈਡ ਤੇ ਉੱਥੇ ਵੱਡੇ ਵੱਡੇ ਬਲੂਨ ਹੁੰਦੇ ਨੇ, ਹੋਟ ਏਅਰ ਬਲੂਨ, ਉਹਦੇ ਨਾ ਹੱਥ ਹੈ, ਨਾ ਪੈਰ ਹੈ, ਨਾ ਉਹਦੇ ਖੰਭ ਹੈ, ਉਹ ਅੱਗ ਦੇ ਸਹਾਰੇ ਉੱਡਦਾ ਹੈ ਤੇ ਜਦ ਹਵਾ ਚੱਲਦੀ, ਹਵਾ ਨਾਲ ਇੱਧਰ ਇੱਧਰ ਹੋ ਜਾਂਦਾ।
ਬਟ ਪੁਆਇੰਟ ਤਾਂ ਹੈ, ਬਟ ਉਹਦੇ ਰੱਸੀ ਵੀ ਤਾਂ ਬੰਨੀ ਹੁੰਦੀ ਆ ਨਾ।
ਪੁਆਇੰਟ ਤਾਂ ਹੈ। ਅੱਛਾ, ਉਹਦੇ ਪੈਰ ਹੋ ਗਏ।
ਚਲੋ ਮੰਨ ਲੈਂਦੇ ਹਾਂ ਭਾਈ। ਫਿਰ ਇਹਦਾ ਤਾਂ ਸਹੀ ਜਵਾਬ ਜੋ ਮੈਨੂੰ ਲੱਗਦਾ ਹੈ, ਜੋ ਹੋ ਸਕਦਾ ਹੈ, ਉਹ ਹੈ, ਤੁਸੀਂ ਕਿਹਾ ਅੱਗ ਹੈ ਇਹਦੀ ਮਾਤਾ। ਅੱਗ ਜਿਹੜੀ ਹੈ ਨਾ, ਉਹ ਧੂਏ ਨੂੰ ਪੈਦਾ ਕਰਦੀ ਹੈ।
ਜੀ।
ਅੱਗ ਮੱਚਦੀ ਹੈ ਤਾਂ ਧੂੰਆਂ ਹੁੰਦਾ ਹੈ। ਵੈਸੇ ਕਈ ਵਾਰ ਨਾ ਧੂੰਆਂ ਹੁੰਦਾ ਵੀ ਨਹੀਂ, ਅੱਗ ਪਹਿਲੀ ਨਹੀਂ, ਕਈ ਵਾਰ ਅੱਗ ਮੱਚਦੀ ਨਹੀਂ, ਧੂੰਆਂ ਪਹਿਲਾਂ ਹੀ ਹੋ ਜਾਂਦਾ ਹੈ।
ਇਹ ਤੇ ਵੀ ਇੱਕ ਬੁਝਾਰਤ ਹੈਗੀ ਹੈ।
ਹਨਾ, ਵੈਸੇ ਹੁੰਦਾ ਨਾ ਕਈ ਵਾਰੀ ਕਿ ਅੱਗ ਮੱਚੀ ਨਹੀਂ ਹੁੰਦੀ, ਮਾਂ ਜੰਮੀ ਨਹੀਂ, ਪੁੱਤ ਕੋਠੇ ਤੇ, ਮਤਲਬ ਅੱਗ ਮੱਚਦੀ ਨਹੀਂ, ਧੂੰਆਂ ਪਹਿਲਾਂ ਹੀ ਹੋ ਜਾਂਦਾ ਹੈ।
ਪੁੱਤ ਕੋਠੇ ਤੇ। ਹਾਂਜੀ।
ਹਨਾ, ਇਹ ਵੀ ਹੋ ਜਾਂਦਾ ਹੈ। ਖੈਰ, ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਧੂੰਆਂ। ਤੇ ਜੇ ਤੁਹਾਡੇ ਸਾਹਮਣੇ ਕੋਈ ਹੋਰ ਜਵਾਬ ਬਣਦਾ ਹੈ, ਕਮੈਂਟ ਕਰਕੇ ਤੁਸੀਂ ਉਹ ਵੀ ਦੱਸ ਸਕਦੇ ਹੋ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਆ ਕਰੋ ਬਈ, ਬੜਾ ਮਜ਼ਾ ਆਉਂਦਾ ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਠੀਕ ਹੈ?
ਜੀ।
ਹਾਂ, ਤੇ ਹੌਸਲਾ ਹੀ ਮਿਲਦਾ ਹੈ ਕਿ ਤੁਸੀਂ ਵੀਡੀਓ ਨੂੰ ਪਿਆਰ ਕਰਦੇ ਹੋ। ਖੈਰ, ਅਗਲੀ ਬੁਝਾਰਤ।
ਨੈਕਸਟ ਜੀ।
ਮੈਂ ਲੰਬਾ ਨਹੀਂ ਹੋ ਗਿਆ, ਇਹ ਵੀ ਦੱਸੋ ਕਮੈਂਟ ਕਰਕੇ।
ਉੱਪਰ ਖੜੋਗੇ, ਲੰਬੇ ਹੀ ਲੱਗੋਗੇ।
ਚਲੋ ਕੋਈ ਨਾ।
ਸੋ ਇਹ ਬੁਝਾਰਤ ਨੂੰ ਬੜੇ ਹੀ ਧਿਆਨ ਨਾਲ ਤੇ ਦਿਮਾਗ ਖੋਲ ਕੇ ਸੁਣਿਓ।
ਨਾ ਪਹਿਲੇ ਮੈਂ ਦਿਮਾਗ ਬੰਦ ਕਰਕੇ ਸੁਣਿਆ ਨਾ, ਪਹਿਲੇ ਮੈਂ ਦਿਮਾਗ ਨੂੰ ਬੰਦ ਰੱਖਿਆ ਹੋਇਆ ਸੀਗਾ।
ਚਾਹੇ ਬੰਦ ਥੋੜਾ ਜਿਹਾ ਰੱਖਿਆ ਹੋਊਗਾ, ਚਲੋ, ਬਟ ਸਰ ਗਿਆ ਸੀਗਾ, ਬਟ ਇਹਦੇ ਵਿੱਚ ਨਹੀਂ ਸਰਨਾ, ਠੀਕ ਹੈ?
ਚਲੋ ਨਹੀਂ ਸਰਦਾ, ਮੰਨ ਲੈਂਦੇ ਹਾਂ, ਕੋਈ ਨਾ। ਫਿਰ ਭਾਈ ਹੁਣ ਦਿਮਾਗ ਤੇ ਅੱਖਾਂ ਤੇ ਕੰਨ ਸਾਰਾ ਕੁਝ ਖੋਲ ਕੇ ਬੁਝਾਰਤ ਨੂੰ ਸੁਣੋ। ਅੱਖਾਂ ਦਾ ਕੀ ਰੋਲ ਹੈ ਇਹਦੇ ਵਿੱਚ? ਫਲੋ ਫਲੋ 'ਚ ਬੋਲਦੇ, ਕਦੀ ਕਦੇ ਇੱਧਰ ਉੱਧਰ ਨਿਕਲ ਜਾਣਾ। ਖੈਰ, ਅਗਲੇ ਹਾਂ।
ਬਟ ਅੱਖਾਂ ਦਾ ਰੋਲ ਹੈ।
ਹੈ, ਚਲੋ।
ਚਲੋ ਜੀ, ਸੁਣੋ। ਚਾਰ ਭਰਾ ਮੇਰੇ ਅਕਣੇ ਮਕਣੇ।
ਆਹਾ ਹਾ।
ਚਾਰ ਭਰਾ ਮੇਰੇ ਮਿੱਟੀ ਚੱਕਣੇ।
ਓਹੋ।
ਦੋ ਭਰਾ ਮੇਰੇ ਝੱਲਣ ਪੱਖੇ, ਦੋ ਭਰਾ ਮੇਰੇ ਪਹਿਰੇਦਾਰ, ਦੋ ਨੈਣ ਮੇਰੇ ਚਮਕਣ ਤਾਰੇ, ਇੱਕ ਭੈਣ ਮੇਰੀ ਮੱਖੀਆਂ ਮਾਰੇ।
ਉਹ ਬੜੀ ਲੰਬੀ ਚੌੜੀ ਬੁਝਾਰਤ ਪਾਈ ਹੈ ਤੁਸੀਂ ਤਾਂ।
ਤਾਂ ਹੀ ਕਿਹਾ
ਇਹ ਬੁਝਾਰਤ। ਭਾਈ ਟਰੱਕ ਵਾਲੇ ਭਾਈ ਹੌਲੀ ਚੱਲਿਆ ਕਰੋ।
ਤਾਂ ਹੀ ਕਿਹਾ ਮੈਂ ਸਾਰਾ ਕੁਝ ਆਪਣਾ ਖੋਲ ਕੇ ਦਿਮਾਗ ਦਮੂਗ ਨੂੰ ਐਕਟਿਵ ਕਰਕੇ ਫੇਰ ਸੁਣੋ।
ਕਹਿਣਾ ਕਿਆ ਚਾਹਤੇ ਹੋ? ਇੱਥੇ ਟਿਊਨ ਲੱਗੇਗਾ, ਓ ਪਿਆਰੀ ਸਮਝ ਗਈ।
ਚਲੋ ਸਮਝੋ ਤੇ ਬੋਲੋ, ਦੱਸੋ, ਜਵਾਬ ਦਿਓ।
ਖੈਰ, ਮਤਲਬ ਕਹਿਣ ਦਾ ਭਾਵ ਇਹ ਸੀਗਾ ਕਿ ਅੱਖ ਤੇ ਕੰਨ ਖੋਲ ਕੇ ਇੱਧਰ ਉੱਧਰ ਨਹੀਂ ਜਾਣਾ। ਹਾਂ। ਤੇ ਚਾਰ ਭਰਾ ਮੇਰੇ ਅਕਣੇ ਮੱਕਣੇ, ਚਾਰ ਭਰਾ ਮੇਰੇ ਜੁੱਤੀ ਚੱਕਣੇ, ਇੱਕ ਭਾਈ ਮੇਰੇ ਮੱਖੀਆਂ ਮਾਰੇ।
ਜੁੱਤੀ ਚੱਕਣੇ?
ਇਹ ਨਾ ਬੁਝਾਰਤ ਨਾ ਮੇਰੀ ਦੀਦੀ ਨੇ ਪਾਈ ਸੀ, ਪਤਾ ਉਦੋਂ ਜਦੋਂ ਮੈਂ 14-15 ਸਾਲ ਦਾ ਸੀ।
ਸ਼ੁਕਰ ਕਰੋ ਐ ਨਹੀਂ ਕਿਹਾ ਜਦੋਂ ਮੈਂ ਹੋਇਆ ਹੀ ਹੋਇਆ ਸੀ।
ਉਦੋਂ ਮੇਰੀ ਦੀਦੀ ਨੇ ਮੈਨੂੰ ਇਹ ਬੁਝਾਰਤ ਪਾਈ ਸੀ, ਮੈਂ ਉਦੋਂ ਵੀ ਨਹੀਂ ਬੁੱਝ ਸਕਿਆ ਸੀ ਕਿਉਂਕਿ ਉਦੋਂ ਮੈਨੂੰ ਪਤਾ ਨਹੀਂ ਸੀ। ਫਿਰ ਮੈਂ ਦੀਦੀ ਤੋਂ ਹਿੰਟ ਲਿੱਤੀ, ਫਿਰ ਦੀਦੀ ਨੇ ਮੈਨੂੰ ਦੱਸਿਆ, ਫਿਰ ਮੈਂ ਬੁੱਝ ਲਈ।
ਹੁਣ ਫਿਰ ਜਵਾਬ ਦਿਓ।
ਔਰ ਮੈਂ ਪਹਿਲੇ ਵੀ ਇਸ ਬੁਝਾਰਤ ਦਾ ਜਵਾਬ ਇੱਕ ਵਾਰ ਦੇ ਚੁੱਕਿਆ ਜੀ, ਤੇ ਉਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਬਹੁਤ ਬਹੁਤ ਧੰਨਵਾਦ। ਇੱਕ ਵਾਰ ਬੁਝਾਰਤ ਰਿਪੀਟ ਕਰ ਦਿਓ, ਫਿਰ ਮੈਂ ਦੱਸਦਾ।
ਚਾਰ ਭਰਾ ਮੇਰੇ ਅਕਣੇ ਮਕਣੇ।
ਚਾਰ ਭਰਾ ਮੇਰੇ ਅਕਣੇ ਮਕਣੇ, ਯਾਨੀ ਕਿ ਚਾਰ ਤਾਂ ਉਹਦੇ ਹੈਗੇ ਨੇ ਪੈਰ।
ਚਾਰ ਭਰਾ ਮੇਰੇ ਮਿੱਟੀ ਚੁੱਕਣੇ।
ਚਾਰ ਭਰਾ ਮੇਰੇ ਹੈਗੇ ਨੇ ਮਿੱਟੀ ਚੁੱਕਣੇ, ਮਤਲਬ ਚਾਰ ਜਿਹੜੇ ਉਹ ਪੈਰ ਨੇ, ਉਹੀ ਹੱਥਾਂ ਦਾ ਕੰਮ ਵੀ ਕਰਦੇ ਨੇ।
ਦੋ ਭਰਾ ਮੇਰੇ ਝੱਲਣ ਪੱਖੇ।
ਦੋ ਭਰਾ ਮੇਰੇ ਝੱਲਣ ਪੱਖੇ, ਜਿਹੜੇ ਦੋ ਭਰਾ ਪੱਲ ਚੱਕੇ ਨੇ, ਉਹ ਕੰਨ ਨੇ ਉਹਦੇ।
ਦੋ ਭਰਾ ਮੇਰੇ ਪਹਿਰੇਦਾਰ।
ਦੋ ਭਰਾ ਮੇਰੇ ਪਹਿਰੇਦਾਰ, ਪਹਿਰੇਦਾਰ ਅੱਖਾਂ ਹੋ ਸਕਦੀਆਂ ਨੇ। ਚਲੋ।
ਦੋ ਨੈਣ ਮੇਰੇ ਚਮਕਣ ਤਾਰੇ, ਇੱਕ ਭੈਣ ਮੇਰੀ ਮੱਖੀਆਂ ਮਾਰੇ।
ਉਹ ਤਾਂ ਨੈਣ ਹੀ ਹੋ ਗਏ। ਇਹਦਾ ਸਹੀ ਜਵਾਬ ਵੈਸੇ ਹੈਗਾ ਮੱਝ।
ਕਿਵੇਂ?
ਲੇਕਿਨ ਇੱਕ ਭੈਣ ਜਿਹੜੀ ਮੱਖੀਆਂ ਮਾਰ ਰਹੀ ਹੈ ਨਾ, ਉਹ ਤਾਂ ਹੈਗੀ ਹੈ ਪੂੰਛ।
ਹਾਂ।
ਠੀਕ ਹੈ, ਲੇਕਿਨ ਆਹ ਜਿਹੜੀ ਤੁਸੀਂ ਨਾਲੀ ਕਹਿੰਦੇ, ਨਵੀਂ ਗੱਲ ਐਡ ਕਰਤੀ ਨਾ, ਇਹ ਨਹੀਂ ਸਮਝ ਆਈ। ਦੀਦੀ ਨੇ ਤਾਂ ਥੋੜ੍ਹੀ ਪਾਈ, ਤੂੰ ਤਾਂ ਲੰਬੀ ਖਿੱਚ ਲਈ ਬਹੁਤ ਜ਼ਿਆਦਾ।
ਕਿਹੜੀ ਵਾਲੀ ਨਵੀਂ ਗੱਲ?
ਦੁਬਾਰਾ ਬੋਲੋ।
ਚਾਰ ਭਰਾ ਮੇਰੇ ਅੱਕਣੇ ਮੱਕਣੇ।
ਹਾਂ।
ਚਾਰ ਭਰਾ ਮੇਰੇ ਮਿੱਟੀ ਚੁੱਕਣੇ।
ਦੇਖੋ, ਚਾਰ ਭਰਾ ਮੇਰੇ ਅੱਕਣੇ ਮੱਕਣੇ, ਚਾਰ ਭਰਾ ਮੇਰੇ ਮਿੱਟੀ ਚੁੱਕਣੇ, ਇਹ ਤਾਂ ਪੈਰ ਹੋ ਗਏ ਉਹਦੇ।
ਦੋ ਭਰਾ ਮੇਰੇ ਝੱਲਣ ਪੱਖੇ।
ਜਿਹੜੇ ਝੱਲਣ ਪੱਖੇ ਆ, ਇਹ ਤਾਂ ਉਹਦੇ ਕੰਨ ਹੋ ਸਕਦਾ, ਕੰਨ ਆ ਮੱਖੀਆਂ ਉਡਾਉਂਦੀ ਉਹ।
ਦੋ ਭਰਾ ਮੇਰੇ ਪਹਿਰੇਦਾਰ।
ਦੋ ਭਰਾ ਮੇਰੇ ਪਹਿਰੇਦਾਰ, ਸਿੰਗ, ਸਿੰਗ ਉਹਦੇ, ਸਿੰਗ, ਸਿੰਗ, ਸਿੰਗ।
ਦੋ ਨੈਣ ਮੇਰੇ ਚਮਕਣ ਤਾਰੇ।
ਦੋ ਨੈਣ ਮੇਰੇ ਚਮਕਣ ਤਾਰੇ।
ਇੱਕ ਭੈਣ ਮੇਰੀ ਮੱਖੀਆਂ ਮਾਰੇ।
ਇੱਕ ਭੈਣ ਮੇਰੇ ਮੱਖੀਆਂ ਮਾਰੇ, ਹੈ ਨਾ? ਤਾਂ ਮਤਲਬ ਜਿਹੜੇ ਚਾਰ ਪੈਰ ਦੋ ਵਾਰ ਰਿਪੀਟ ਹੋ ਰਹੇ ਨੇ, ਇਹ ਗੱਲ ਮੈਨੂੰ ਆਊਟ ਲੱਗ ਰਹੀ ਹੈ। ਦੋ ਚਾਰ ਪੈਰ ਹੀ ਹੋਣਗੇ।
ਚਾਰ ਪੈਰ ਹੀ ਹੁੰਦੇ ਆ ਮੱਝ ਦੇ ਮੋਸਟਲੀ।
ਹਾਂ ਨਾ, ਤੇ ਵੈਸੇ ਜਵਾਬ ਇਹਦਾ ਮੱਝ ਹੀ ਹੈ। ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ। ਰੋਜ਼ਾਨਾ ਨਵੀਂ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰਕੇ ਨਾਲ ਲੱਗੇ ਬੈਲ ਆਈਕਨ ਤੇ ਕਲਿੱਕ ਕਰਨਾ ਬਿਲਕੁਲ ਵੀ ਨਾ ਭੁੱਲਿਓ।
ਨਾ ਭੁੱਲਿਓ।
ਜੇ ਤੁਹਾਡੇ ਕੋਲ ਵੀ ਕੋਈ ਬੁਝਾਰਤ ਹੈ, ਤੁਸੀਂ ਸਾਨੂੰ ਸੈਂਡ ਕਰ ਦਿਓ, ਅਸੀਂ ਆਪਣੀ ਵੀਡੀਓ ਵਿੱਚ ਐਡ ਕਰਾਂਗੇ। ਨਾਲ ਆਪਣਾ
ਬੁਝਾਰਤ ਦੇ ਨਾਲ ਨਾਲ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ। ਹੁਣ ਤੁਸੀਂ ਬੋਲੋ।
ਨਹੀਂ ਨਹੀਂ, ਬੋਲ ਹੀ ਲਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
Bye bye.